ਘਟਨਾ ਇਹ ਵਾਪਰੀ ਕਿ ਮਿਸਟਰ ਮੈਟਕਾਫ ਦੇ ਨਾਲ ਇੱਕ ਮੁਸਲਮਾਨਾਂ ਦੀ ਫੌਜੀ ਰੈਜੀਮੈਂਟ ਆਈ ਹੋਈ ਸੀ। ਉਹ ਸਾਰੇ ਸ਼ੀਆ ਮੁਸਲਮਾਨ ਸਨ। ਉਹ ਅੰਮ੍ਰਿਤਸਰ ਠਹਿਰੇ ਹੋਏ ਸੀ ਤੇ ਅਕਾਲੀ_ਫੂਲਾ_ਸਿੰਘ ਵੀ ਅੰਮ੍ਰਿਤਸਰ ਸਨ। ਸ਼ਾਮ ਦਾ ਦੀਵਾਨ ਲੱਗਾ ਸੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਵਿਹੜੇ ਦੇ ਵਿੱਚ, ਤੇ ਉਸ ਵੇਲੇ ਕੁਦਰਤਨ ਉਹਨਾਂ ਸ਼ੀਆ ਮੁਸਲਮਾਨਾਂ ਨੇ ਆਪਣਾ ਤਾਜ਼ੀਆ ਕੱਢਣਾ, ਮੁਹੱਰਮ ਦਾ ਜਲੂਸ ਕੱਢਣਾ ਸ਼ੁਰੂ ਕਰਤਾ ਸੀ। ਉਹਨਾਂ ਨੇ ਉੱਚੀ ਉੱਚੀ ਯਾ ਅਲੀ ਦੇ, ਅੱਲਾਹੂ ਅਕਬਰ ਦੇ ਨਾਅਰੇ ਲਾਉਣੇ ਸ਼ੁਰੂ ਕੀਤੇ। ਅਕਾਲੀ_ਫੂਲਾ_ਸਿੰਘ ਨੇ ਆਪਣੇ ਤਿੰਨ ਸਿੰਘਾਂ ਨੂੰ ਭੇਜਿਆ ਜਥੇਦਿਆਂ ਨੂੰ ਕਿ ਤੁਸੀਂ ਆਪਣਾ ਤਿਉਹਾਰ ਮਨਾਓ, ਸਾਨੂੰ ਕੋਈ ਇਤਰਾਜ਼ ਨਹੀਂ। ਤੁਸੀਂ ਆਪਣੇ ਖੁਦਾ ਦੀ ਇਬਾਦਤ ਕਰੋ, ਬੰਦਗੀ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਦਰਬਾਰ ਸਾਹਿਬ ਦੀ ਹਦੂਦ ਵਾਲੇ ਪਾਸੇ ਆ ਕੇ ਇੱਥੇ ਤੁਸੀਂ ਇਹ ਵਾਲੇ ਨਾਅਰੇ ਨਾ ਲਾਓ, ਕਿਉਂਕਿ ਅੰਦਰ ਗੁਰਬਾਣੀ ਕੀਰਤਨ ਚੱਲ ਰਿਹਾ। ਉਹਨਾਂ ਦੇ ਮਨ ਦੇ ਵਿੱਚ ਹੰਕਾਰ ਕਿ ਅਸੀਂ ਤੇ ਦੁਨੀਆ ਦੇ ਉੱਪਰ ਰਾਜ ਕਰਨ ਵਾਲਾ ਜਿਹੜਾ ਅੰਗਰੇਜ਼ ਹੈ, ਉਹਦੇ ਸਫੀਰ ਮਿਸਟਰ ਮੈਟਕਾਫ ਦੇ ਨਾਲ ਆਏ ਆ, ਸਾਨੂੰ ਰੋਕਣ ਵਾਲਾ ਕੌਣ? ਉਹ ਤਿੰਨ ਸਿੱਖਾਂ ਦੇ ਗਲ ਪੈ ਗਏ ਔਰ ਇਸ ਹੱਥੋਂ ਪਾਈ ਦੇ ਵਿੱਚ ਇੱਕ ਸਿੱਖ ਦੀ ਦਸਤਾਰ ਲਹਿ ਗਈ। ਜਦੋਂ ਇਸ ਗੱਲ ਦੀ ਖਬਰ ਅਕਾਲੀ_ਫੂਲਾ_ਸਿੰਘ ਨੂੰ ਪਹੁੰਚੀ ਕਿ ਸਿੱਖ ਦੀ ਦਸਤਾਰ ਲਹਿ ਗਈ ਹੈ, ਇੱਧਰ ਦਸਤਾਰ ਲਹਿ ਗਈ ਤੇ ਉਧਰੋਂ ਫਿਰ ਸ਼ਮਸ਼ੀਰ ਬੇਮਿਆਨ ਹੋ ਗਈ। ਅਕਾਲੀ_ਫੂਲਾ_ਸਿੰਘ ਫਿਰ ਆਪਣੇ ਨਾਲ ਦੇ ਸਾਥੀਆਂ ਨੂੰ ਲੈ ਕੇ ਆਇਆ, ਇੱਥੇ ਫਿਰ ਸੱਥਰ ਵਿਛਾ ਦਿੱਤੇ ਤੇ ਉਦੋਂ ਤੋਂ ਲੈ ਕੇ ਅੱਜ ਤੱਕ ਕਾਨੂੰਨ ਬਣ ਗਿਆ ਕਿ ਦਰਬਾਰ ਸਾਹਿਬ ਦੇ ਨੇੜਿਓਂ ਦੀ ਮੁਹੱਰਮ ਜਾਂ ਤਾਜੀਏ ਦਾ ਜਲੂਸ ਨਹੀਂ ਲੰਘ ਸਕਦਾ ਕਦੀ ਵੀ। ਜਦੋਂ ਕੁਝ ਸਿਪਾਹੀ ਮਾਰੇ ਗਏ ਤੇ ਉਸ ਵੇਲੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਲੱਗਾ। ਮੈਟਕਾਫ ਰਣਜੀਤ ਸਿੰਘ ਦੇ ਕੋਲ ਆਇਆ ਕਿ ਤੁਹਾਡੇ ਅਕਾਲੀ_ਫੂਲਾ_ਸਿੰਘ ਨਾਮ ਦੇ ਜਰਨੈਲ ਨੇ ਸਾਡੇ ਜਿਹੜੇ ਨੇ ਉਹ ਕਈ ਸਿਪਾਹੀ ਮਾਰ ਦਿੱਤੇ ਨੇ। ਤੇ ਰਣਜੀਤ ਸਿੰਘ ਨੇ ਪਤਾ ਕੀ ਗੱਲ ਕਹੀ? ਕਹਿੰਦਾ, ਮੈਟਕਾਫ, ਹੋ ਸਕਦਾ ਹੈ ਤੂੰ ਇਹ ਗੁਨਾਹ ਜਾਂ ਤੇਰੇ ਸਿਪਾਹੀਆਂ ਨੇ ਗੁਨਾਹ ਕਿਸੇ ਹੋਰ ਦੇ ਸਾਹਮਣੇ ਕੀਤਾ ਹੁੰਦਾ ਤਾਂ ਸ਼ਾਇਦ ਕੋਈ ਮਾਫ ਕਰ ਦਿੰਦਾ, ਪਰ ਕਹਿੰਦਾ ਕਿ ਜਿਹੜਾ ਅਕਾਲੀ_ਫੂਲਾ_ਸਿੰਘ ਹੈ ਨਾ, ਉਹਦੇ ਸਾਹਮਣੇ ਕਿਤੇ ਸਿੱਖ ਦੀ ਦਸਤਾਰ ਲਹਿ ਜਾਵੇ ਤੇ ਉਹ ਮਾਫ ਕਰ ਦੇ, ਇਹ ਤਾਂ ਕਦੀ ਹੋ ਹੀ ਨਹੀਂ ਸਕਦਾ। ਅਕਾਲੀ_ਫੂਲਾ_ਸਿੰਘ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕਦਾ। ਮੈਟਕਾਫ ਨੂੰ ਸਮਝਾ ਕੇ, ਇਹ ਦੱਸ ਕੇ ਕਿ ਅਕਾਲੀ_ਫੂਲਾ_ਸਿੰਘ ਦੀ ਸਾਡੇ ਜਥੇ ਦੇ ਵਿੱਚ, ਸਾਡੇ ਧਰਮ ਦੇ ਵਿੱਚ, ਸਾਡੇ ਉਸ ਸਮਾਜ ਦੇ ਵਿੱਚ ਅਹਿਮੀਅਤ ਕੀ ਹੈ, ਉਸ ਨੂੰ ਸਾਰੀ ਗੱਲ ਦਰਸਾ ਕੇ ਮੈਟਕਾਫ ਨੂੰ ਤੋਰ ਦਿੱਤਾ। ਉਹਦੇ ਤੋਂ ਬਾਅਦ ਅਕਾਲੀ_ਫੂਲਾ_ਸਿੰਘ ਦਮਦਮਾ ਸਾਹਿਬ ਗਏ। ਦਮਦਮਾ ਸਾਹਿਬ ਜਦੋਂ ਉੱਥੇ ਸੀਗੇ ਤਾਂ ਪੰਜਾਬ ਦੀ ਜ਼ਮੀਨ ਨੂੰ ਪਿਆਰ ਕਿੰਨਾ ਕਰਦੇ ਸੀ। ਇੱਕ ਅੰਗਰੇਜ਼ ਜਿਸ ਦਾ ਨਾਮ ਮਿਸਟਰ ਪੀ ਵਾਈਟ ਆਉਂਦਾ ਹੈ, ਉਹ ਕਿਸੇ ਰੂਪ ਦੇ ਵਿੱਚ ਰੈਵਨਿਊ ਡਿਪਾਰਟਮੈਂਟ ਦੇ ਨਾਲ ਜਾਂ ਜਿਹੜਾ ਸਾਡਾ ਜਮ੍ਹਾਂਬੰਦੀ ਦਾ ਜਾਂ ਪਟਵਾਰ ਮਹਿਕਮਾ ਹੁੰਦਾ, ਇਹਦਾ ਕੋਈ ਵੱਡਾ ਆਫੀਸਰ ਸੀ। ਸੋ ਉਹਦੇ ਅਧੀਨ ਕਾਫੀ ਸਾਰੇ ਜਿਹੜੇ ਸੀਗੇ ਉਹ ਮਹਿਕਮੇ ਸੀ ਤੇ ਉਹ ਉਸ ਸਮੇਂ ਇੱਕ ਜ਼ਮੀਨ ਦੀ ਜਿਹੜੀ ਆ ਨਿਸ਼ਾਨਦੇਹੀ ਕਰਵਾ ਰਿਹਾ ਸੀ ਤੇ ਅਕਾਲੀ ਜੀ ਨੂੰ ਕਿਸੇ ਨੇ ਆ ਕੇ ਕਹਿ ਦਿੱਤਾ ਕਿ ਸਿੱਖਾਂ ਦੀ ਸਰਹੱਦ ਦੇ ਵਿੱਚ ਦਖਲ ਦੇ ਰਿਹਾ। ਵੈਸੇ ਉਹ ਦਖਲ ਦੇ ਨਹੀਂ ਸੀ ਰਿਹਾ। ਅਕਾਲੀ_ਫੂਲਾ_ਸਿੰਘ ਨੂੰ ਆ ਕੇ ਕਿਸੇ ਨੇ ਕਹਿ ਦਿੱਤਾ ਕਿ ਇਹ ਖਾਲਸਾ ਰਾਜ ਦੀ ਹੱਦ ਹੈ ਤੇ ਉਹ ਆਪਣੀਆਂ ਨਿਸ਼ਾਨੀਆਂ ਲਾਉਂਦਾ ਫਿਰਦਾ ਹੈ। ਉਹਦੇ ਨਾਲ ਵੀ ਬੜੀ ਫੌਜ ਸੀ। ਅਕਾਲੀ_ਫੂਲਾ_ਸਿੰਘ ਨੇ ਉਸੇ ਵੇਲੇ ਜਥੇ ਦੇ ਸਿੰਘ ਲਏ ਤੇ ਜਾ ਕੇ ਉਹਦੇ ਤੇ ਹਮਲਾ ਕਰ ਦਿੱਤਾ। ਉਹ ਵਿਚਾਰਾ ਅੱਗੇ ਅੱਗੇ ਭੱਜ ਗਿਆ ਡਰਦਾ ਮਾਰਾ।
ਉਸ ਨੇ ਜਾ ਕੇ ਚੌਥੇ ਪਿੰਡ 'ਚ ਆਪਣਾ ਤੰਬੂ ਕੱਢਿਆ। ਜਦੋਂ ਨਾਭੇ ਦੇ ਰਾਜੇ ਜਸਵੰਤ ਸਿੰਘ ਨੂੰ ਪਤਾ ਲੱਗਾ ਤੇ ਉਹਨਾਂ ਨੇ ਆਪਣਾ ਭਤੀਜਾ ਕੰਵਰ ਰਣ ਸਿੰਘ ਭੇਜਿਆ ਕਿ ਅਕਾਲੀ ਜੀ ਨੂੰ ਸਮਝਾ ਕੇ ਠੰਡਾ ਕਰੋ ਕਿ ਉਹ ਸਾਡੇ ਇਲਾਕੇ 'ਚ ਕਬਜ਼ਾ ਕਰਨ ਦੇ ਵਾਸਤੇ ਹੱਦਬੰਦੀ ਕਰਨੀ ਹੈ, ਉਹ ਜ਼ਮੀਨ ਦੀ ਮਿਣਤੀ ਕਰਨ ਵਾਸਤੇ ਬੁਲਾਇਆ ਸੀ। ਫਿਰ ਅਕਾਲੀ ਜੀ ਜਿਹੜੇ ਨੇ ਉਹ ਥੋੜੇ ਜਿਹੇ ਸ਼ਾਂਤ ਹੋਏ, ਨਹੀਂ ਤਾਂ ਕਹਿੰਦੇ ਸੀ ਕਿ ਪੰਜਾਬ ਦੀ ਜ਼ਮੀਨ ਦੇ ਉੱਪਰ ਅੰਗਰੇਜ਼ ਤਾਂ ਪੈਰ ਨਹੀਂ ਪਾ ਸਕਦਾ। ਇਸ ਤਰ੍ਹਾਂ ਦੇ ਨਾਲ ਉਹ ਇਸ ਪੰਜਾਬ ਦੀ ਮਿੱਟੀ ਨੂੰ, ਪੰਜਾਬ ਦੀ ਜ਼ਮੀਨ ਨੂੰ ਪਿਆਰ ਕਰਦੇ ਸੀ। ਸੋ ਅੰਗਰੇਜ਼ ਇਸ ਗੱਲ ਤੋਂ ਔਖੇ ਬਹੁਤ ਸੀ ਕਿ ਅਕਾਲੀ_ਫੂਲਾ_ਸਿੰਘ ਪਹਿਲਾਂ ਸਾਡਾ ਮੈਟਕਾਫ ਦੇ ਨਾਲ ਆਇਆ ਸਿਪਾਹੀਆਂ ਦਾ ਜਥਾ, ਉਹਦੇ ਤੇ ਹਮਲਾ ਕਰ ਦਿੱਤਾ। ਹੁਣ ਸਾਡਾ ਜਿਹੜਾ ਇੱਕ ਜ਼ਮੀਨੀ ਜਮ੍ਹਾਂਬੰਦੀ ਨਾਲ ਮਹਿਕਮੇ ਦਾ ਸੰਬੰਧਿਤ ਜਿਹੜਾ ਅਫਸਰ ਹੈ, ਉਹ ਭਜਾ ਭਜਾ ਕੇ ਇਹਨਾਂ ਨੇ ਸ਼ਹਿਰ ਚੋਂ ਬਾਹਰ ਕੱਢ ਦਿੱਤਾ। ਤੇ ਤੀਜੀ ਇੱਕ ਗੱਲ ਹੋਰ ਹੋ ਗਈ ਕਿ ਜਿਹੜਾ ਜੀਂਦ ਦਾ ਉਸ ਵੇਲੇ ਦਾ ਰਾਜਾ ਸੀ ਕੰਵਰ ਪ੍ਰਤਾਪ ਸਿੰਘ, ਉਹਦੀ ਅੰਗਰੇਜ਼ਾਂ ਦੇ ਨਾਲ ਵਿਗੜ ਗਈ। ਅੰਗਰੇਜ਼ਾਂ ਦੇ ਨਾਲ ਜਦੋਂ ਵਿਗੜ ਗਈ ਤੇ ਉਸ ਵੇਲੇ ਉਸ ਨੇ ਅਕਾਲੀ ਜੀ ਦੇ ਕੋਲ ਅਨੰਦਪੁਰ ਸਾਹਿਬ ਆ ਕੇ ਪਨਾਹ ਲੈ ਲਈ। ਇਹ ਤਿੰਨ ਕਾਰਨ ਇਕੱਠੇ ਹੋ ਗਏ। ਤੇ ਅਕਾਲੀ_ਫੂਲਾ_ਸਿੰਘ ਅਨੰਦਪੁਰ ਸਾਹਿਬ ਕਿਉਂ ਗਏ? ਹੁਣ ਇਹਦੇ ਵਿੱਚ ਇੱਕ ਗੱਲ ਬੜੀ ਵੇਖਣ ਵਾਲੀ ਗੱਲ ਹੈ, ਕਿਉਂਕਿ ਬਹੁਤ ਸਾਰੇ ਜਿਹੜੇ ਸਿੱਖ ਵਿਰੋਧੀ ਇਤਿਹਾਸਕਾਰ ਨੇ ਉਹ ਇਹ ਲਿਖਦੇ ਨੇ ਅਕਾਲੀ_ਫੂਲਾ_ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਦੇ ਖਿਲਾਫ ਬਗਾਵਤ ਕੀਤੀ ਤੇ ਇਸ ਕਰਕੇ ਉਹ ਅਨੰਦਪੁਰ ਸਾਹਿਬ ਚਲੇ ਗਏ। ਨਹੀਂ, ਇਹਦੇ ਪਿੱਛੇ ਕਾਰਨ ਹੋਰ ਆ। ਰਣਜੀਤ ਸਿੰਘ ਨੂੰ ਅਕਾਲੀ_ਫੂਲਾ_ਸਿੰਘ ਨੇ ਇੱਕ ਵਾਰੀ ਮਿਲ ਕੇ ਇਹ ਗੱਲ ਕਹੀ ਸੀ, ਰਣਜੀਤ ਸਿੰਘ, ਤਿੰਨ ਚੀਜ਼ਾਂ ਤੇਰੇ ਰਾਜ ਨੂੰ ਲੈ ਕੇ ਬਹਿ ਜਾਣਗੀਆਂ। ਇੱਕ ਤਾਂ ਡੋਗਰਿਆਂ ਦੀ ਦਖਲਅੰਦਾਜ਼ੀ, ਦੂਸਰੀ ਗੱਲ ਕਿ ਮਿਸ਼ਰ ਗੰਗਾ ਰਾਮ ਦਾ ਜਿੰਨੇ ਵੀ ਪਰਿਵਾਰ ਤੇ ਰਿਸ਼ਤੇਦਾਰ ਤੂੰ ਆਪਣੇ ਰਾਜ ਦੇ ਵਿੱਚ ਦਰਬਾਰੀ ਰੱਖ ਰਿਹਾ, ਇਹ ਵੀ ਤੇਰਾ ਨੁਕਸਾਨ ਕਰਨਗੇ। ਤੇ ਤੀਸਰੀ ਗੱਲ, ਇਹਨਾਂ ਡੋਗਰਿਆਂ ਦੇ ਕਹਿਣ ਦੇ ਉੱਪਰ ਤੂੰ ਆਪਣੇ ਪੁੱਤਰ ਸ਼ੇਰ ਸਿੰਘ ਤੇ ਖੜਕ ਸਿੰਘ ਤੋਂ ਦੂਰ ਹੁੰਦਾ ਜਾ ਰਿਹਾ, ਇਹ ਤੇਰੇ ਰਾਜ ਦੇ ਵਿਨਾਸ਼ ਦਾ ਕਾਰਨ ਬਣ ਗਿਆ। ਔਰ ਇਹ ਤਿੰਨੇ ਚੀਜ਼ਾਂ ਰਣਜੀਤ ਸਿੰਘ ਦੇ ਰਾਜ ਦੇ ਵਿਨਾਸ਼ ਦਾ ਕਾਰਨ ਬਣੀਆਂ, ਜਿਹੜੀਆਂ ਗੱਲਾਂ ਅਕਾਲੀ_ਫੂਲਾ_ਸਿੰਘ ਕਹਿੰਦੇ ਸੀ। ਜਦੋਂ ਰਣਜੀਤ ਸਿੰਘ ਨੇ ਡੋਗਰਿਆਂ ਨੂੰ ਦਖਲ ਅੰਦਾਜ਼ੀ ਕਰਨ ਤੋਂ ਨਾ ਵਰਜਿਆ ਤੇ ਅਕਾਲੀ_ਫੂਲਾ_ਸਿੰਘ ਕਹਿੰਦੇ ਫਿਰ ਤੇਰੀ ਮਰਜ਼ੀ ਹੈ, ਤੂੰ ਜੋ ਕਰਨਾ ਕਰਦਾ ਰਹਿ, ਮੈਂ ਅਨੰਦਪੁਰ ਸਾਹਿਬ ਚੱਲਿਆ।